ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਹੈ ਟੜਕੀ ਉੱਠ ਕੇ ਮੈਨੂੰ ਬਾਣਾ ਕੱਢਣ ਲੱਗ ਜਾਂਦੇ ਅੱਜ ਭਗਵਾਨਤਮਨ ਬੈੱਡ ਦੇ ਸੱਜੀ ਪਾਸੇ ਕਿਉਂ ਉੱਠਿਆ ਖੱਬੇ ਪਾਸੇ ਕਿਉਂ ਨਹੀਂ ਉੱਠਿਆ ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ ਅਸਤੀਫਾ ਦੇਣਾ ਚਾਹੀਦਾ ਕੈਨੇਡਾ ਚ ਪਰਫ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਗਵਾਨਤਮਨ ਕੀ ਕਰ ਰਿਹਾ ਅਸਤੀਫਾ ਦੇਵੇ ਯਾਰ ਮੈਨੂੰ ਵਿੱਚ ਕਿਉਂ ਘੜੀ ਸੀ ਜਾਂਦੇ ਪਾਲੇ ਕਾਲੇ ਹੋਏ ਪੈਨੇ ਵਿਉਸ਼ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ ਉੱਥੇ ਸਾਡੇ 3 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਉਹ ਹਾਰੇ ਹੋਏ ਬਸ ਲੁਧਿਆਣੇ ਤੋਂ ਪ੍ਰਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ। ਉੱਥੇ ਪੁਲਿਸ ਲੱਗੀ ਹੋਈ ਸੀ। ਨਾ ਕੋਈ ਅਪਾਇੰਟਮੈਂਟ ਲਈ। ਪੁਲਿਸ ਨੇ ਮੋੜਤਾ। ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਕਹਿੰਦਾ ਇਸ ਘਰ 'ਚ ਰਿਹਾ ਹੋਇਆ ਹਾਂ। ਉਹਦਾ ਦਾਦਾ ਮੁੱਖ ਮੰਤਰੀ ਸੀ। ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ ਹਾਂ। ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਆਉਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਉਹ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ। ਵੀ ਰੱਖ ਤੂੰ ਹੀ ਰੱਖ। ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ। ਆਹ ਲੱਗ ਗਿਆ ਉਹਦਾ ਭਤੀਜਾ ਲੱਗ ਗਿਆ ਉਹਦਾ ਮੁੰਡਾ ਲੱਗ ਗਿਆ। ਪੈਸੇ ਹੈ ਨਹੀਂ ਨੰਬਰ ਤਾਂ ਆ ਗਏ ਸੀ ਪੈਸੇ ਹੈ ਨਹੀਂ। ਆ ਨਹੀਂ ਹੈਗਾ।